ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਅੱਜ ਤੁਹਾਨੂੰ ਵਿਖਾਉਂਦੇ ਆ ਕੈਨੇਡਾ ਦੇ ਵਿੱਚ ਵੈਨਕੂਵਰ ਦਾ ਡਾਊਨਟਾਊਨ। ਇੱਥੇ ਵੱਖ-ਵੱਖ ਡਾਊਨਟਾਊਨ ਦੇ ਤੁਹਾਨੂੰ ਅੱਜ ਵਿਖਾਵਾਂਗੇ।
ਏਦਾਂ ਏਦਾਂ ਮੇਰੇ ਤੂੰ ਆਪਣੇ ਪਈ ਜਾਂਦਾ।
ਇੱਥੋਂ ਟ੍ਰੇਨਾਂ ਚੱਲਦੀਆਂ, ਜਿਹੜੇ ਸਮਾਨ ਸਮੂਨ ਢੋਂਦੇ ਨਾ, ਉਹ ਟ੍ਰੇਨਾਂ ਚੱਲਦੀਆਂ ਇੱਥੋਂ। ਇੱਧਰ ਤੁਹਾਨੂੰ ਵਿਖਾਉਂਦੇ ਸ਼ਿਪ ਲੱਗੇ ਜਿਹੜੇ ਜਿਹੜੇ ਸਮਾਨ ਖੜਦੇ ਨੇ, ਬੜੇ ਬੜੇ ਸ਼ਿਪ।
ਇੱਥੇ।
ਆਹ ਸਾਡਾ ਵੀਰ ਰਾਜਵਿੰਦਰ ਸਿੰਘ, ਭਾਈ ਹਰਦੇਵ ਸਿੰਘ।
ਗੁਰਦਾਸਪੁਰ ਵਾਲੇ ਕਿਹਾ।
ਭਾਈ ਗੁਰਵਿੰਦਰ ਸਿੰਘ ਲੁਧਿਆਣਾ ਤੇ ਭਾਈ ਗੁਰਸ਼ਰਨ ਸਿੰਘ।
ਇੱਧਰ ਕਰ, ਹੁਣ ਬੋਲ।
ਆ ਜੀ ਭਾਈ ਰਾਜਵਿੰਦਰ ਸਿੰਘ ਜੀ, ਇਹ ਆਪਣੇ ਬਟਾਲੇ ਤੋਂ, ਗੁਰਦਾਸਪੁਰ ਜ਼ਿਲ੍ਹਾ।
ਮੈਂ ਵੀਡੀਓ ਥੋੜੀ ਜਿਹੀ ਪਾਸ ਕਰ।
ਪਿੰਡਾਂ ਵਾਲੇ ਕੈਨੇਡਾ ਜਾਣ ਬੜੇ ਪਤਾ ਕੱਖ ਨਹੀਂ ਇਹਨਾਂ ਨੂੰ।
ਇੱਥੇ ਚੜਾਂਗੇ ਹੁਣ ਸਕਾਈ ਟ੍ਰੇਨ ਤੇ, ਜਹਾਜ਼ ਤੇ, ਸ਼ਿਪ ਵਾਲੇ ਤੇ। ਆ ਜਾਊਗਾ ਸਿੱਧਾ ਵੈਨਕੂਵਰ। ਚਲੋ ਜੀ, ਹੁਣ ਆਪਾਂ ਪਾਵਾਂਗੇ ਸ਼ਿਪ ਵਿੱਚ। ਇਹ ਨੇ ਸ਼ਿਪ, ਇਹ ਸਾਨੂੰ ਖੜਨਗੇ ਡਾਊਨਟਾਊਨ ਵੈਨਕੂਵਰ ਦੇ ਵਿੱਚ।
ਉੱਥੋਂ ਵੇਖੋ ਯਾਰ, ਨਾਲੇ ਉੱਥੋਂ ਦਿਖੂਗਾ ਸਭ ਕੁਝ। ਉਹ ਉੱਥੇ ਅੱਗੇ ਚਲੋ, ਉੱਪਰ ਚੱਲ ਜੀਏ। ਕਿੱਦਾਂ ਰਾਜਵਿੰਦਰ ਸਿੰਘ, ਠੀਕ ਠਾਕ ਹੈ?
ਬਹੁਤ ਵਧੀਆ।
ਕਿੱਦਾਂ ਲੱਗਾ ਕੈਨੇਡਾ?
ਬਹੁਤ ਨਜ਼ਾਰਾ ਹੈ।
ਹਾਂ ਹਾਂ। ਉਹ ਵੀਰ ਕੱਲਿਆਂ ਨਹੀਂ ਹੁੰਦੀ, ਉਹ ਬਹੁਤ ਪੈਸੇ ਲੱਗਦੇ ਉਹਦੇ।
ਹਾਂ, ਐਵੇਂ ਨਹੀਂ ਜਾਂਦੀ ਆ ਮਾਮਾ ਨਾ ਇਹ। ਪਰੇ।
ਆਹ ਉੱਥੇ ਲਾਸਟ ਤੇ ਲਾਊਗੀ ਜਾ ਕੇ ਆਪਾਂ ਨੂੰ।
ਕਿੱਦਾਂ?
ਲਓ ਜੀ ਉੱਥੋਂ।
ਜਹਾਜ਼ ਤੇ ਚੜਨਾ ਹੈ ਸਗੋਂ।
ਉਹ ਭਾਜੀ ਜਹਾਜ਼ ਏਦਾਂ ਨਹੀਂ ਜਾਂਦੇ ਉਹ।
ਕਿਹੜੇ ਤੇ? ਜਹਾਜ਼ ਯਾਰ।
ਆਹ ਵੇ ਲੱਗਾ ਜਹਾਜ਼ ਤੁਹਾਡੇ ਆਸ ਤੇ।
ਇਹ ਜਹਾਜ਼ ਜਾਂਦੇ ਪਰ ਦੂਜੀਆਂ ਵੱਡੀਆਂ।
ਵਾਹ ਜੀ ਵਾਹ।
ਬਹੁਤ ਤਗੜਾ ਜਹਾਜ਼ ਆ। ਬਹੁਤ ਹੀ ਸ਼ਾਨ।
ਬਾਬਾ ਹਰਦੇਵ ਸਿੰਘ ਜੀ, ਬਾਬਾ ਹਰਦੇਵ ਸਿੰਘ ਜੀ,
ਬਹੁਤ ਹੀ ਸ਼ਾਨਦਾਰ।
ਗੁਰਵਿੰਦਰ ਸਿੰਘ ਬੈਠਾ। ਗੁਰਵਿੰਦਰ ਸਿੰਘ ਕਿੱਥੇ ਆ? ਉਹ ਕਿੱਥੇ ਆ? ਉਹ ਬੈਠੇ। ਆਜੋ ਬਾਬਾ ਜੀ।
ਲਓ ਜੀ, ਇਹ ਆ ਨਾਰਥ ਵੈਨਕੂਵਰ, ਨਾਰਥ ਦੇ ਜਿਹੜਾ ਸ਼ਹਿਰ ਤੋਂ ਅਲੱਗ ਹੈ। ਇਸ ਟਾਈਮ ਤੇ ਬੈਠੇ ਹਾਂ ਸ਼ਿਪ ਜਹਾਜ਼ ਦੇ ਵਿੱਚ। ਇਹ ਸਾਨੂੰ ਖੜੂਗਾ ਨਾਰਥ ਵੈਨਕੂਵਰ ਡਾਊਨਟਾਊਨ ਦੇ ਵਿੱਚ। ਇਹ ਆਪਣੇ ਸਿੰਘ।
ਇੱਧਰ ਵੀ ਜਾਣਾ, ਉੱਧਰ ਵੀ ਜਾਣਾ। ਕੀ ਲੱਗ ਗਿਆ ਜੀ, ਉਤਰਨਾ ਵਾ ਜਦੋਂ ਪਾਣੀ ਪੂਣੀ ਡਿੱਗਦਾ ਲੈ ਫੋਟੋ ਜੀ ਚੇਤਾ ਭੁੱਲ ਗਏ। ਇੱਧਰ ਖਲੋ ਪਿੱਛੇ ਤੇ ਤੇਰੇ।
ਬਾਰਿਸ਼ ਹੋਣ ਡਈ ਨਾਲ ਥੋੜ੍ਹੀ ਥੋੜ੍ਹੀ। ਆਓ ਪਹਾੜ ਵੇਖਣ ਨੂੰ ਲੱਗਦੀਆਂ ਕਿ ਬਿਲਡਿੰਗਾਂ ਲਾਗੇ ਹੀ ਆ ਤੇ ਕਾਫੀ ਦੂਰ ਪੈ ਜਾਂਦਾ ਹੈ, ਘੱਟ ਤੋਂ ਘੱਟ ਵੀ 15 ਕਿਲੋਮੀਟਰ ਦੂਰ ਸ਼ਿਪ ਤੇ ਜਿਹੜਾ ਆਉਣਾ ਪੈਂਦਾ ਆਪਾਂ ਨੂੰ।
ਆਪਾਂ ਨੂੰ ਸਕਾਈ ਟ੍ਰੇਨ ਲੈਣੀ ਪੈਂਦੀ ਆ, ਪਹਿਲਾਂ ਬੱਸ ਤੋਂ, ਬੱਸ ਤੋਂ ਸਕਾਈ ਟ੍ਰੇਨ, ਫਿਰ ਆਪਾਂ ਨੂੰ ਸ਼ਿਪ ਦੇ ਵਿੱਚ ਬਹਿਣਾ ਪੈਂਦਾ, ਫਿਰ ਆਪਾਂ ਨੂੰ ਇਹ ਉਤਾਰਦੇ Vancouver ਡਾਊਨਟਾਊਨ ਦੇ ਵਿੱਚ। ਬਹੁਤ ਵਧੀਆ ਡਾਊਨਟਾਊਨ ਬਣਿਆ ਇੱਥੇ। ਅਸੀਂ ਤਾਂ ਇੱਦਾਂ ਪਹਿਲੀ ਵਾਰ ਘੁੰਮਣ ਆਏ ਹਾਂ, ਤੁਹਾਨੂੰ ਜਾ ਕੇ ਦੇਖਦੇ ਹਾਂ ਕੀ ਕੀ ਇੱਥੇ ਵੇਖਣ ਵਾਸਤੇ। ਬਾਕੀ ਪਹਾੜ ਹੀ ਪਹਾੜ ਹੀ ਸਾਰੇ। ਰੇਸ ਘਟਾਤੀ ਹੁਣ ਵੀਰੇ ਨੇ ਤੇ ਲਓ ਜੀ, ਲਾਗੇ ਜਾਹੀਂ ਪਾਰ, ਬੇੜਾ ਪਾਰ ਲੱਗ ਗਿਆ ਜੀ।
ਵਾਗੇ ਬਾਰਡਰ ਤੇ ਆ ਗਏ, ਵਾਗੇ ਬਾਰਡਰ ਤੇ ਆ ਗਏ। ਉਹ ਕਿੱਦਾਂ ਚੌਣਾ ਚੜਿਆ ਹੀ ਉੱਤੇ ਉਹਦੇ ਤੇ। ਉਹ ਦੂਜੀ ਦੇ ਵਿੱਚ, ਦੂਜੀ ਪੈਰੀ ਦੇ।
27 ਟਾਈਮ।
ਉਹ ਜੀ ਆ ਗਏ ਜੀ ਬਿਲਕੁਲ ਲਾਗੇ, ਸਮੁੰਦਰ ਪਾਰ ਕਰਕੇ ਆਹ ਲਾਗੇ ਦਿਸ ਪਿਆ ਸਾਨੂੰ ਕੈਨੇਡਾ ਵਾਲਾ ਝੰਡਾ।
ਇਹਨੇ ਮਾਰਿਆ ਜੀ।
ਝੰਡਾ।
ਇਹਨੇ ਲਿਆਂਦਾ ਜੀ ਇੱਥੇ ਸਾਨੂੰ ਇਹਨੇ।
ਇਹਨੇ ਕੀੜਾ ਪੈਦਾ ਕੀਤਾ ਸੀ। ਇਹਦੇ ਵਿੱਚ ਲੱਗਦਾ ਬਿਲਕੁਲ ਸਿੱਧੀ ਵੇਖ ਲਓ। ਡਰਾਈਵਰ ਦੇਖ ਕਿੰਨੀ ਸ਼ਾਂਤੀ।
ਲਓ ਜੀ, ਆ ਗਏ ਅਸੀਂ ਆਪਣੇ ਸਟੇਸ਼ਨ ਤੇ। ਇੱਥੇ ਲਾਉਣਗੇ ਆਪਾਂ ਨੂੰ ਇੱਦਾਂ, ਇੱਥੇ ਆਣ ਕੇ ਰੁਕ ਜਾਣਾ, ਇੱਥੋਂ ਉਤਰੀ ਦਾ ਥੱਲੇ। ਆਹ ਜਿਹੜੇ ਪਲੇਸ ਬਣੇ ਆ ਜੀ ਥਾਂ ਉੱਪਰ ਉਤਰਨ ਵਾਸਤੇ। ਓਏ, ਮਾਰਦਾ ਹਲਾਰੇ ਜੇ ਵੀ।
ਉਹ ਦੇਖੋ ਉੱਲੂ, ਬਾਜ ਉੱਲੂ।
ਓਏ ਰਾਜਵਿੰਦਰ।
ਓਏ, ਰਾਜਵਿੰਦਰ ਬੈਠਾ ਆਣ ਕੇ।
ਹਾਂ,
ਇਹਨੇ ਪੱਕਾ ਹੀ ਬੰਨ ਛੱਡਿਆ ਇੱਥੇ। ਰਾਜਵਿੰਦਰ ਤਾਂ ਪੱਕਾ ਹੀ ਬੰਨ ਛੱਡਿਆ ਇੱਥੇ।
ਐਦਾਂ ਦਾ ਅਸਲੀ ਹੁੰਦਾ।
ਰਾਜਵਿੰਦਰ, ਤੈਨੂੰ ਪੱਕਾ ਹੀ ਬੰਨ ਛੱਡਿਆ ਇੱਥੇ।
ਲਓ ਜੀ, ਉਤਰ ਗਏ ਅਸੀਂ ਸ਼ਿਪ ਦੇ ਵਿੱਚੋਂ। ਹੁਣ ਜਾਵਾਂਗੇ ਅਸੀਂ Vancouver ਸ਼ਹਿਰ ਦੇ ਵਿੱਚ।
ਇਹ ਅਸੀਂ ਦੋ ਇੱਕ ਮਹੀਨੇ ਇੱਕ ਵਾਰੀ ਆਵਾਂਗੇ ਫੇਰ।
ਹੈਂ?
ਉਹ ਦੋ ਇੱਕ ਮਹੀਨੇ
ਨਹੀਂ, ਹੁਣ ਆਪਾਂ ਟੋਰਾਂਟੋ ਜਾਵਾਂਗੇ।
ਤੂੰ ਟੋਰਾਂਟੋ ਜਾਣਾ?
ਟੋਰਾਂਟੋ ਵੇਖ ਕੇ ਆਵਾਂਗੇ।
ਆਟੋ ਨਾ ਪੈਸੇ ਪਤਾ ਕਿੰਨੇ ਲੱਗਣੇ?
ਇੱਥੇ ਆਪਾਂ ਨੂੰ ਟਿਕਟ ਲਾਉਣੀ ਪੈਣੀ ਹੈ, ਫਿਰ ਆਪਾਂ ਲੰਘਾਂਗੇ ਅੱਗੇ।
ਆਪਾਂ ਨਾ ਉੱਥੋਂ ਲਿਆ ਨਹੀਂ ਸੀ ਪਾਸ, ਉੱਥੋਂ ਪਾਸ ਲੈਣਾ ਸੀਗਾ ਜਦੋਂ ਆਉਣ ਦੇ ਅੰਦਰ ਵੜਦਾ।
ਉਹ ਕਹਿੰਦਾ ਸੀ ਸਕਾਈ ਦਾ ਹੀ ਜਿਹੜਾ ਆ ਚੱਲਣਾ।
ਇਹ ਨਹੀਂ ਚੱਲਣਾ।
ਨਹੀਂ, ਜਿੰਨਾ ਚ ਪੈਸੇ ਨਹੀਂ ਹੁੰਦੇ।
ਆ ਜਿਹੜਾ ਪਾਸ ਇਹ ਤਾਂ ਉਦੋਂ ਹੈ ਨਾ ਟ੍ਰੇਨ ਦਾ, ਤੇ ਸਕਾਈ ਵਾਕ ਦਾ ਦੂਜਾ ਹੁੰਦਾ। ਚਲੋ ਕੁਝ।
ਲਓ ਜੀ, ਮਿਲਾਉਂਦੇ ਤਾਂ ਆਪਣੇ ਮਿੱਤਰ ਸਰਦਾਰ ਗੁਰਵਿੰਦਰ ਸਿੰਘ ਜੀ ਲੁਧਿਆਣਾ।
ਹਾਂਜੀ।
ਆਪਣੇ ਵਿਚਾਰ ਦੱਸਣਗੇ ਕਿੱਦਾਂ ਦਾ ਲੱਗਾ ਇਹਨਾਂ ਨੂੰ ਕੈਨੇਡਾ।
ਅੱਜ ਮੇਰੇ ਸਾਰੇ ਵੀਰ ਕਹਿੰਦੇ ਵੀ ਘੁੰਮਣ ਜਾਣਾ ਤੇ ਅੱਜ ਅਸੀਂ ਸਲਾਹ ਕੀਤੀ ਤੇ ਸਾਰੇ ਘੁੰਮਣ ਹੀ ਆ ਗਏ।
ਹਾਂ।
ਤੇ ਬੜਾ ਸਵੇਰ ਦਾ ਘੁੰਮ ਰਹੇ ਆ, ਆਨੰਦ ਵੱਜੇ ਪਏ ਆ। ਮੈਂ ਕਿਹਾ ਮੀਂਹ ਦੀਆਂ ਕਣੀਆਂ ਨਿੱਕੀਆਂ ਨਿੱਕੀਆਂ, ਠੰਡੀਆਂ ਠੰਡੀਆਂ। ਆ ਸਾਡਾ ਵੀਰ ਰਾਜਵਿੰਦਰ ਸਿੰਘ ਬੜਾ ਵਧੀਆ ਬੰਦਾ, ਬੜਾ ਚੰਗਾ ਇਨਸਾਨ ਹੈ, ਇਹਦੇ ਵਰਗਾ ਕੋਈ ਹੈ ਨਹੀਂ। ਉਹ ਭਰਾ ਗੁਰਸ਼ਰਨ ਸਿੰਘ, ਇੱਧਰ ਸਾਡੇ ਸਤਿਕਾਰਯੋਗ ਭਾਈ ਹਰਦੇਵ ਸਿੰਘ।
ਗੋਰੇ ਕਮਾਓ ਇੱਕ।
ਤੇ ਇੰਨਾ ਵਧੀਆ ਸਾਨੂੰ ਲੱਗਿਆ, ਹੁਣ ਇਹਨਾਂ ਨੇ ਪੀਜ਼ਾ ਖਵਾਉਣ ਦੀ ਸੇਵਾ ਕਰਨੀ ਆ। ਤੇ ਸਾਡੇ ਵੱਡੇ ਵੀਰ ਗੁਰਦੇਵ ਸਿੰਘ ਜੀ, ਜਿਨ੍ਹਾਂ ਨੇ ਵਿਸ਼ੇਸ਼ ਉਪਰਾਲਾ ਕੀਤਾ ਤੇ ਸਾਨੂੰ ਇੱਥੇ ਲੈ ਕੇ ਆਏ ਆ।
ਸਭ ਤੋਂ ਵੱਡੇ ਆ, ਸਭ ਤੋਂ ਵੱਡੇ।
ਤੇ ਅੱਜ ਦੀ ਪੀਜ਼ੇ ਦੀ ਸੇਵਾ ਪਾਰਟੀ ਜਿਹੜੀ ਆ ਨਾ ਰਾਜਵਿੰਦਰ ਸਿੰਘ ਵੱਲੋਂ ਆ।
ਵਾਹ ਜੀ ਵਾਹ, ਚਲੋ ਜੀ ਫਿਰ ਬਹੁਤ ਭੁੱਖ ਲੱਗੀ ਹੈ।
ਅੱਜ ਸਭ ਤੋਂ ਵੱਡਿਆਂ ਦੇ ਆ।
ਚਲੋ ਆ ਜਾਓ, ਭੁੱਖ ਲੱਗੀ ਹੁਣ ਢਿੱਡ ਭਰੀਏ।
ਲਓ ਜੀ, ਪੀਜ਼ਾ ਕਰੀਏ ਆਰਡਰ ਤੇ ਖਾਈਏ ਆਪਾਂ ਪੀਜ਼ਾ। ਉਹ ਇੱਥੇ ਤਾਂ ਮੀਂਹ ਪੈਣ ਡਿਆ।
ਬਾਥਰੂਮ ਕਿੱਥੇ ਹੋ ਗਿਆ? ਲਾਰਜ ਕਰਾ ਲਿਆ ਨਾ ਅੱਜ।
ਮਿਰਚ ਜ਼ਿਆਦਾ ਮਿਲ
ਹੋਰ ਵੀ ਕਿਤੇ ਮਿਲ ਜਾਂਦਾ ਵਾ?
ਮਿਰਚ ਕਹਿ ਦਾਂਗੇ ਕੱਟ Large.
Pizza? Veg pizza?
Yes.
Yeah, and
Water cup.
ਬਾਬੇ ਉੱਪਰ ਹੋਇਆ ਮੜਾ।
ਇੱਕ ਬੋਤਲ ਵਨ ਕੋਕ।
ਹਾਂ,
one Coke.
Just one Coke.
Cold drink ਬਹੁਤ
You have a
All can.
ਕਹਿਣਾ।
Okay.
ਉਹ can ਨਿੱਕੇ ਆ।
And which price one can?
ਉਹ ਪੀਤੀ ਨਹੀਂ ਜਾਂਦੀ can.
What price one can?
$2.
$2.
Yes.
Okay, 1.99. Yeah.
Yes.
Okay. Okay, and a large pizza price is 99.99.
Large pizza, $29.
ਹਾਂਜੀ, nine.
This size extra large. Okay, how many people you are?
Five.
Five extra large.
Extra large.
Yes.
ਓ
ਇਹ 39 39 ਕਹਿੰਦੇ।
ਲਓ ਜੀ, ਸਾਡੇ ਵੀਰਾਂ ਨੇ ਲੈ ਲਿਆ ਜੀ 40 ਡਾਲਰਾਂ ਦਾ ਪੀਜ਼ਾ ਤੇ ਨਾਲ can 2 2 ਡਾਲਰ ਦੇ, 39 ਡਾਲਰਾਂ ਦਾ।
ਨਹੀਂ, 39, 39।
Okay.
$28 pizza and $10 for Coke.
Okay.
Veg pizza, veg he.
ਹਾਂ, ਵੇਖੋ ਪੀਜ਼ੇ।
ਜਿਨ੍ਹਾਂ ਨੂੰ ਇੰਡੀਆ ਦੇ ਵਿੱਚ ਰੋਟੀਆਂ ਨਹੀਂ ਮਿਲਦੀਆਂ। ਮੈਕਡੋਨਲਡ।
ਮੈਕਡੋਨਲਡ ਦੇ ਵਿੱਚ ਕਹਿੰਦੇ ਬਾਥਰੂਮ ਹੈਗਾ। ਇੱਥੋਂ ਕਹਿੰਦੇ 6 ਮਿੰਟ ਲੱਗਣੇ ਪੀਜ਼ਾ ਬਣਦਿਆਂ ਨੂੰ ਉਹਦੇ, ਫਿਰ ਆਣ ਕੇ ਖਾਂਦੇ ਆਪਾਂ। ਹੈਂ, ਆਹ ਵੀਰ ਦੀ ਚਾਲ ਜਿਹੜੀ ਆ ਗੁੱਗੂ ਗਿੱਲ ਵਰਗੀ ਆਹਾ ਹਾ ਹਾ।
ਹਾਂ, ਇਹਨਾਂ ਭੁੱਖ ਬਹੁਤ ਲੱਗੀ ਆ ਤੇ ਸਾਡਾ ਇਰਾਦਾ ਇੱਕ ਵਾਰੀ ਪੀਜ਼ਾ ਖਾ ਲਈਏ, ਫਿਰ ਆਪਾਂ ਅਗਾੜੀ ਡਾਊਨਟਾਊਨ ਘੁੰਮਾਂਗੇ। ਇਹ ਇਕੱਲਾ ਬਰਗਰ ਦਾ ਚਾਟ ਆ। ਆ ਵੀ ਇੱਥੇ ਵੀ ਆ ਰਿਹਾ ਨਾ, ਇੱਥੇ ਸਭ ਕੁਝ ਬਰਗਰ, ਚਿਕਨ ਫਰੈਸ਼। ਇਹ $7 ਦਾ, 8 ਦਾ, ਆਹ 4 ਦਾ।
ਜੇ ਬਰਗਰ ਇੰਨਾ ਮਹਿੰਗਾ, ਪੀਜ਼ਾ ਕਾਫੀ ਹੋਣਾ ਮਹਿੰਗਾ।
ਹੂੰ।
ਜੇ ਬਰਗਰ ਇੰਨਾ ਮਹਿੰਗਾ, ਪੀਜ਼ਾ ਵੀ ਮਹਿੰਗਾ ਹੀ ਹੋਣਾ।
ਹੂੰ।
ਮਹਿੰਗਾ ਇੱਥੇ ਸਾਰਾ ਕੁਝ। ਇਹਨੂੰ ਕੱਢ ਲਾ। ਵੇਟ ਵੇਟ ਵਾਟਰਫਰੰਟ ਪਾਰਕ ਹੁਣ ਕਿੱਧਰ ਨੂੰ ਜਾਣਾ ਬਾਬਾ?
ਇੱਧਰ ਆਪਾਂ ਨਾ ਸ਼ਿਪ ਤੇ ਆਏ ਹਾਂ ਜਿਹੜਾ ਉਹ ਰਾਹ ਜਾਣ ਵਾਸਤੇ ਵਾਪਸ। ਇੱਥੇ ਹੁਣ ਆਪਾਂ ਘੁੰਮਦੇ ਹਾਂ 2-3 ਘੰਟੇ, ਰਾਤ ਨੂੰ ਜਾਵਾਂਗੇ ਵਾਪਸ। ਵਲੌਗ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹਜੇ ਤਾਂ ਅਸੀਂ ਬਸ ਆਏ ਹੀ ਆ ਡਾਊਨਟਾਊਨ, ਤੁਹਾਨੂੰ ਅਜੇ ਵਿਖਾਉਣਾ। ਹਲੇ ਸ਼ਿਪ ਪਲੇਸ ਤੇ ਆਏ ਆਪਾਂ। ਲਓ ਜੀ, ਪੀਜ਼ਾ ਸਾਡਾ ਹੋ ਗਿਆ ਜੋ ਤਿਆਰ ਤੇ ਛਕਦੇ ਆ। Starbucks coffee cafe.
Starbucks ਕਾਫੀ ਆ।
وبسایت رو چک کن. اینجا انگار یه قسمت دیگه شونه. آره، میرم چک کنم.
ਅੱਜ ਨਾ ਬਾਰਿਸ਼ ਹੋਣ ਡੈ ਪਈ, ਬਾਰਿਸ਼ ਜਿਹੜੀ ਆ ਉਹ 3-4 ਘੰਟੇ ਹੋਣੀ ਆ। ਤੇ ਆਹ ਸ਼ਿਪ ਲੱਗੇ ਨੇ।
ਪੀਜ਼ਾ ਦਾ ਆਰਡਰ ਹੋਇਆ, ਬਸ ਆਉਣੀ ਵਾਲਾ। ਬਹੁਤ ਭੁੱਖ ਲੱਗੀ ਜੋਰਾਂ ਸ਼ੋਰਾਂ ਨਾਲ ਜਾਣਾ, ਹਨਾ ਵੀਰ ਜੀ?
ਹਾਂਜੀ ਹਾਂਜੀ।
ਭੁੱਖ ਲੱਗੀ ਤੁਹਾਨੂੰ ਕਿ ਨਹੀਂ?
ਹੈਂ?
ਹਾਂ ਤੇ ਪੀਜ਼ਾ ਛਕਦੇ ਆ ਫਿਰ ਆਪਾਂ ਨੂੰ। ਉਸ ਤੋਂ ਬਾਅਦ ਵਾਟਰ ਪਾਰਕ 'ਚ ਜਾਵਾਂਗੇ, ਉੱਥੋਂ ਦਾ ਨਜ਼ਾਰਾ ਵਿਖਾਉਂਦੇ ਤੁਹਾਨੂੰ। ਸਾਡਾ ਪੀਜ਼ਾ ਤੇ ਛਕੀਏ ਪੀਜ਼ਾ। Can ਲੈ ਲੈਣਾ ਸੀ, ਸੌਫਟ ਦਾ can ਫੜ ਲਿਓ, ਕੋਕ। ਵਾਹ ਜੀ ਵਾਹ।
ਬਹਿ ਜਾ।
ਇਹ ਵੀਰ ਜੀ ਤੁਸੀਂ ਇਕੱਲਿਆਂ ਖਾਣਾ ਜੀ?
ਹਾਂਜੀ ਹਾਂਜੀ। ਭੁੱਖ ਬੜੀ ਲੱਗੀ ਹੈ।
ਹਾਂ ਠੀਕ ਹੈ। ਹੈਂ, ਛਕੋ ਫਿਰ।
ਭੁੱਖ ਬੜੀ ਲੱਗੀ। ਉਹ ਕੁਰਸੀਆਂ ਫੜ ਲਿਆ ਯਾਰ।
ਕੈਨ ਨਹੀਂ ਆਏ ਅਜੇ।
All Coke?
5 5।
I know. All Coke?
ਹਾਂ, ਕੋਕ, ਓਨਲੀ ਕੋਕ।
ਆ ਵੀ ਟੇਬਲ ਨਾਲ ਹੀ ਜੋੜਦਾ।
ਕੋਕ ਨਾਲ ਪੀਵਾਂਗੇ ਪੀਜ਼ੇ ਦੇ।
I think here.
1 2 3 4।
Right?
Right.
Yeah, thank you.
Okay, thank you. ਹੈਂ ਰਾਜਵਿੰਦਰ ਸਿੰਘ ਜੀ ਛਕੋ ਤੇ ਅਸੀਂ ਫਿਰ ਬਾਅਦ ਛਕਦੇ ਹਾਂ।
ਨਹੀਂ ਨਹੀਂ, ਸਗੋਂ ਬੈਠੋ ਨਾਲ ਨਾਲ ਨਾਲ। ਉਹ ਲੈ ਆ ਚੇਅਰ ਇੱਕ।
ਨਹੀਂ, ਉਹਨਾਂ ਦੇ ਥੋੜਾ ਲੱਗ ਲਿਆ।
ਠੀਕ ਹੈ ਜੀ, ਆ ਵੀ ਰੱਖ ਦਿਓ, ਰੱਖ ਦਿਓ, ਰੱਖ ਦਿਓ। ਠੀਕ ਹੈ ਜੀ, ਫਿਰ ਅਸੀਂ ਛਕ ਲਈਏ ਪੀਜ਼ਾ ਤੇ ਫਿਰ ਤੁਹਾਨੂੰ ਅਗਲਾ ਵਿਖਾਉਂਦੇ ਡਾਊਨਟਾਊਨ, ਤੇ ਅਸੀਂ ਫਿਰ ਛਕ ਕੇ ਪੀਜ਼ਾ ਫਿਰ ਤੁਹਾਨੂੰ ਵਾਟਰ ਪਾਰਕ ਵਿਖਾਵਾਂਗੇ ਅਗਲੇ ਬਲੌਗ ਦੇ ਵਿੱਚ। ਠੀਕ ਹੈ ਜੀ, ਓਕੇ, ਧੰਨਵਾਦ ਸਾਰਿਆਂ ਦਾ।
ਮਾਰ ਦੇ।